ਉਸੇ ਤਰ੍ਹਾਂ ਜਿਹੜਾ ਅੱਜ ਦਾ ਨੁਕਤਾ ਹੈ ਫਰੂਕੀ ਜੀ, ਇਹ ਨੁਕਤਾ ਐਡਾ ਕੁ ਜ਼ਿਆਦਾ ਕਾਰੀਗਰ ਹੈ। ਨੜਿੰਨਵੇਂ ਪਰਸੈਂਟ ਲੋਕ ਪਰੇਸ਼ਾਨ ਪਤਾ ਕਿਹੜੀ ਗੱਲੋਂ ਨਹੀਂ? ਨੜਿੰਨਵੇਂ ਪਰਸੈਂਟ ਲੋਕ ਪਰੇਸ਼ਾਨ ਨੇ ਇਸ ਗੱਲ ਤੋਂ ਨੇ ਵੀ ਪੇਟ ਹੀ ਨਹੀਂ ਸਾਫ਼ ਹੁੰਦਾ, ਪੇਟ ਹੀ ਨਹੀਂ ਸਾਫ਼ ਹੋਇਆ, ਗੈਸ ਬਣ ਗਈ, ਗੈਸ ਬਣ ਗਈ, ਫੈਟੀ ਲੀਵਰ ਹੋ ਗਿਆ, S G O T P T ਵੱਧ ਗਈ, ਫੈਟ ਵਧਣ ਲੱਗ ਗਈ ਸਰੀਰ ਦੇ ਵਿੱਚ, fatty liver one, fatty liver two, grade three, grade four, ਉਹ ਤੋਂ ਬਾਅਦ ਲਿਵਰ ਸਿਰੋਸਿਸ, ਫਾਈਬਰੋਸਕੈਨ ਵਰਗੀਆਂ ਦਿੱਕਤਾਂ ਜਾਂ ਲਿਵਰ ਫਾਈਬਰੋਸਿਸ ਵਰਗੀਆਂ ਕੰਡੀਸ਼ਨਸ ਡਿਵੈਲਪ ਹੋ ਰਹੀਆਂ ਨੇ। ਉਹਦੇ ਵਿੱਚ ਸਭ ਤੋਂ ਅੱਛਾ, ਇਹ ਚੱਲਦੇ ਚੱਲਦੇ ਇਹਦੇ ਨਾਲ ਹੀ ਚੱਲਦੇ ਚੱਲਦੇ ਗੈਸ, ਕਬਜ਼ੇ, ਸਾਰੀਆਂ ਦਿੱਕਤਾਂ, ਉਹਦੇ ਚੱਲਦੇ ਚੱਲਦੇ ਤੁਹਾਨੂੰ ਅਲਜ਼ਾਈਮਰ ਵਰਗੀਆਂ ਦਿੱਕਤਾਂ, ਤੁਹਾਡੇ ਸਿਰ ਦਰਦ ਦੀ ਦਿੱਕਤਾਂ, ਸਰਵਾਈਕਲ ਦੀਆਂ ਦਿੱਕਤਾਂ, ਫਿਰ ਉਸ ਤੋਂ ਬਾਅਦ ਚਮੜੀ ਦੇ ਜਿੰਨੇ ਬਦੂਤ ਰੋਗ ਹੈਗੇ ਤੁਹਾਡੇ, ਯੂਰਿਕ ਐਸਿਡ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਸਾਰੀਆਂ ਚੀਜ਼ਾਂ ਇੱਥੋਂ ਪੈਦਾ ਹੋ ਰਹੀਆਂ ਨੇ। ਤੇ ਸਾਰੇ ਬੰਦੇ ਪਰੇਸ਼ਾਨ ਹੀ ਇੱਕ ਗੱਲ ਤੋਂ ਵੀ ਜੇ ਕਿਤੇ ਗੁਰੂ ਜੀ ਢਿੱਡ ਹੋ ਜੇ ਸਾਡਾ ਸਾਫ਼ ਤੇ ਜੋਧਾ ਜੀ ਆਨੰਦ ਅਸੀਂ ਮਾਣੀਏ।